ਇੱਕ ਚਰਚਾ ਜਿਹੜੀ ਇਹੋ ਜਿਹੀ ਚੱਲ ਰਹੀ ਹੈ, ਮੈਂ ਤਾਂ ਸਵਾਲ ਪੁੱਛ ਰਿਹਾ ਤੁਹਾਨੂੰ, ਉਹ ਇਹ ਕਹਿੰਦੇ ਨੇ ਕਿ ਕੋਈ ਪਤਾ ਨਹੀਂ ਰਵਨੀਤ ਸਿੰਘ ਬਿੱਟੂ ਦੀ ਅਮਿਤ ਸ਼ਾਹ ਦੇ ਨਾਲ ਬਹੁਤ ਵਧੀਆ ਹੈ, ਨਰਿੰਦਰ ਮੋਦੀ ਦੇ ਨਾਲ ਬਹੁਤ ਵਧੀਆ ਹੈ, ਜਾਂ ਤਾਂ ਉਹ BJP ਦੇ ਵਿੱਚ ਚਲੇ ਜਾਣਗੇ ਜਾਂ ਲੁਧਿਆਣੇ ਦੇ ਵਿੱਚ MP election ਨਹੀਂ ਲੜਨਗੇ। ਸ਼ਾਇਦ ਤੁਹਾਡੇ ਤੱਕ ਵੀ ਇਹ ਗੱਲਾਂ ਪਹੁੰਚੀਆਂ ਹੋਣ। ਇੱਕ ਵਾਰੀ ਥੋੜ੍ਹਾ ਦਰਸ਼ਕਾਂ ਨੂੰ ਦੱਸ ਤਾਂ ਦਿਓ ਵੀ ਇਹ ਕੀ ਚਰਚਾਵਾਂ ਨੇ।
ਇਹ 'ਚ ਕੋਈ ਵੀ ਸ਼ੱਕ ਨਹੀਂ ਬਈ ਐਜ਼ ਏ ਪੋਲੀਟੀਕਲ ਇਹ ਅੱਜ ਕੱਲ੍ਹ ਇੱਕ ਮਾਹੌਲ ਬਣਾਇਆ ਜਾ ਰਿਹਾ।
ਜੀ
ਮੈਂ ਸੱਚਾਈ ਦੱਸ ਦਿੰਦਾ, ਮੈਂ ਉਸ ਗੱਲਾਂ ਦੀ ਮੈਂ ਕਰਦਾ ਨਹੀਂ। ਸਾਰਿਆਂ ਦਾ ਜਿਵੇਂ ਤੁਹਾਡਾ ਸਾਰਿਆਂ ਦਾ ਮੀਡੀਆ ਵਾਲਿਆਂ ਦਾ ਇੱਕ ਦੂਜੇ ਨਾਲ ਰਿਸ਼ਤਾ ਏ, ਐਂ ਦੁਕਾਨਦਾਰਾਂ ਦਾ ਰਿਸ਼ਤਾ ਹੁੰਦਾ, ਐਂ ਫੈਕਟਰੀ ਵਾਲਿਆਂ ਦਾ ਰਿਸ਼ਤਾ ਹੁੰਦਾ।
ਜੀ
ਪੋਲੀਟੀਕਲ ਲੋਕ ਅਸੀਂ ਲੋਕ ਤਾਂ ਮਤਲਬ ਮੈਂ ਇਹ ਗਲਤ ਬਿਲਕੁਲ ਨਹੀਂ ਕਰੂੰਗਾ ਵੀ ਅਸੀਂ ਉਸੇ ਵਿਧਾਨ ਸਭਾ 'ਚ ਬਹਿੰਦੇ ਹਾਂ ਜਿੱਥੇ ਸਾਰੇ MLA ਬਹਿੰਦੇ ਹੁੰਦੇ ਆ। ਜਦੋਂ ਤਾਂ ਮੈਂ ਕੈਮਰਾ ਔਨ ਹੋ ਜਾਂਦਾ ਤਾਂ ਗਾਲਾਂ ਕੱਢਣ ਲੱਗ ਜਾਂਦੇ ਆ। ਉਦੋਂ ਬਾਅਦ ਇਕੱਠੇ ਹੀ ਜਿਹੜੇ ਆ ਉਹ ਆਪਣੇ ਜਿਹੜੀ ਹੁੰਦੀ ਆ, ਚਾਹੇ ਆਫਿਸ ਹੋਵੇ ਚਾਹੇ ਲੰਚ ਕਰ ਰਹੇ ਹੋਣ, ਜਾ ਕੇ ਸਭ ਨੇ ਇਕੱਠਾ ਹੀ ਕਰਨਾ ਹੁੰਦਾ। ਇਸ ਕਰਕੇ ਪਾਰਲੀਮੈਂਟ 'ਚ ਵੀ ਮੈਂ ਜੇ ਗੱਲ ਕਰਾਂ, ਸੈਂਟਰ ਹਾਲ ਇੱਕ ਜਗ੍ਹਾ ਹੈ, ਸੈਂਟਰ ਹਾਲ 'ਚ ਸਾਰੇ ਹੀ ਮੈਂਬਰ ਪਾਰਲੀਮੈਂਟ, ਤੁਸੀਂ ਫੋਟੋਆਂ ਵੀ ਕਈ ਵਾਰ ਦੇਖੀਆਂ ਹੋਣੀਆਂ।
ਜੀ
ਜਦੋਂ ਭਗਵੰਤ ਮਾਨ ਚੀਫ ਮਿਨਿਸਟਰ ਬਣੇ ਤਾਂ ਸਭ ਤੋਂ ਵੱਧ ਜਾ ਕੇ ਪਹਿਲਾਂ ਸੈਂਟਰ ਹਾਲ 'ਚ ਗਏ ਆਪਣੇ ਸਾਰੇ MP, ਸਭ ਪਾਰਟੀਆਂ ਦੇ ਬੈਠੇ ਆ। ਉਹ 'ਚ ਸਿਮਰਨਜੀਤ ਮਾਨ ਵੀ ਬੈਠੇ ਆ, ਤੁਸੀਂ ਉਹ ਵੀ ਦੇਖੀ ਆ ਵੀ ਹਜੇ ਕੀ ਕਿੰਨੀ ਕੋਈ ਮਤਭੇਦ ਜਿਹੜੇ ਨੇ, ਅਸੀਂ ਕੋਈ ਜ਼ਮੀਨ ਥੋੜ੍ਹੀ ਵੰਡਣੀ ਹੈ ਇੱਕ ਦੂਜੇ ਨਾਲ।
ਤੁਹਾਡੇ ਨਾਲ ਤਸਵੀਰਾਂ ਆਈਆਂ ਸਰ। ਹਾਂਜੀ।
ਜਿੱਥੇ ਤੱਕ ਅਮਿਤ ਸ਼ਾਹ ਜੀ ਦੀ ਗੱਲ ਆ, ਮੇਰੀ ਉਹਨਾਂ ਨਾਲ ਇਹ 'ਚ ਕੋਈ ਸ਼ੱਕ ਨਹੀਂ ਬਹੁਤ ਜ਼ਿਆਦਾ ਸਤਿਕਾਰ ਆ, ਰਿਗਾਰਡ ਆ, ਕਿਉਂਕਿ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨੂੰ ਕੁਰਬਾਨੀ ਨੂੰ ਬਹੁਤ ਵੱਡਾ ਦੇਸ਼ ਦੇ ਜੋੜਨ ਲਈ ਉਹਨੂੰ ਉਹ ਸਮਝਦੇ ਆ, ਉਹਨਾਂ ਕਰਕੇ ਮੇਰੇ ਨਾਲ ਉਹ ਪਿਆਰ ਰੱਖਦੇ ਆ।
ਜੀ
ਮੋਦੀ ਸਾਹਿਬ ਉਸ ਵੇਲੇ ਉਰੇ ਆਪਣੀ ਪਾਰਟੀ ਦਾ ਬਹੁਤ ਕੰਮ ਕਰ ਰਹੇ ਸੀ, ਉਹ ਮੋਗੇ 'ਚ ਵੀ, ਤਰਨ ਤਾਰਨ 'ਚ ਵੀ, ਹਿਮਾਚਲ 'ਚ ਫਿਰ ਇੱਥੋਂ ਕੰਮ ਕਰਦੇ ਰਹੇ। ਉਹਨਾਂ ਨੂੰ ਪਤਾ ਉਸ ਵੇਲੇ ਕਿਵੇਂ ਸਰਦਾਰ ਬੇਅੰਤ ਸਿੰਘ ਜੀ ਨੇ ਕੰਮ ਕੀਤਾ।
ਜੀ
ਉਸ ਵੇਲੇ ਦੇ ਜਿੰਨੇ ਵੀ ਲੀਡਰ BJP ਦੇ, ਚਾਹੇ ਉਹ ਮਦਨ ਮੋਹਨ ਮਿੱਤਲ ਜੀ ਹੋਣ, ਚਾਹੇ ਉਹ ਲਕਸ਼ਮੀਕਾਂਤ ਚਾਵਲਾ ਜੀ ਹੋਣ, ਚਾਹੇ ਉਸ ਵੇਲੇ ਜਿੰਨੇ ਵੀ ਉਹਨਾਂ ਨਾਲ MLA ਹੁੰਦੇ ਸੀ, ਚਾਹੇ ਪੰਡਤ ਰਮੇਸ਼ ਦੱਤ ਜੀ ਸਾਡੇ ਰੋਪੜ ਤੋਂ, ਚਾਹੇ ਸਾਡੇ MLA Fatehgarh Sahib ਤੋਂ ਸੀ, ਸਾਰੇ ਹੀ ਇੱਕ ਇੱਕ ਇਹਨਾਂ ਨੇ ਟੀਮ ਬਣ ਕੇ ਟੈਰਰਿਜ਼ਮ ਵੇਲੇ ਕੰਮ ਕੀਤਾ। ਇੱਕ ਸਟੇਜ ਸੀ, ਇੱਕ ਫੰਕਸ਼ਨ ਸੀ, ਜਦੋਂ ਸਰਦਾਰ ਬੇਅੰਤ ਸਿੰਘ ਜੀ ਪ੍ਰਧਾਨ ਸੀ ਅਤੇ ਮੋਗੇ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਜਿਹੜੇ ਸਵੇਰੇ ਆਪਣਾ ਜਿਹੜੇ RSS ਉਹ ਸਵੇਰੇ ਜਿਹੜਾ ਆਪਣਾ ਕਰਦੇ ਆ, ਉਹਨਾਂ ਦਾ ਜਿਹੜਾ ਸਵੇਰ ਦੀ ਰੂਟੀਨ ਆ, ਉਸ ਵੇਲੇ ਆ ਕੇ ਮੋਗੇ 'ਚ ਮਾਰ ਦਿੱਤੇ ਗਏ ਸੀ।
ਜੀ ਜੀ
ਉੱਥੇ ਬਹੁਤ ਵੱਡੀ ਗਿਣਤੀ 'ਚ ਉਸ ਵੇਲੇ ਲੀਡਰ ਆਏ ਅਤੇ ਸਰਦਾਰ ਬੇਅੰਤ ਸਿੰਘ ਜੀ ਐਜ਼ ਏ ਪ੍ਰਧਾਨ ਪਹੁੰਚੇ ਪਾਰਟੀ ਦੇ, ਕਾਂਗਰਸ ਦੇ।
ਜੀ।
ਅਡਵਾਨੀ ਜੀ ਉਦੋਂ ਆਪਣੀ ਪਾਰਟੀ ਦੇ ਬਹੁਤ ਵੱਡੇ ਲੀਡਰ ਸੀ ਅਤੇ ਉੱਥੇ ਕਿਉਂਕਿ ਉਸ ਵੇਲੇ ਗਵਰਨਰੀ ਰੂਲ ਸੀ, ਕਾਂਗਰਸ ਦਾ ਰਾਜ ਸੀ, ਬਹੁਤ RSS ਵਾਲੇ, BJP ਵਾਲੇ ਉਸ ਵੇਲੇ ਉਹ ਗੁੱਸੇ ਸੀਗੇ।